ਇਹ ਡਾਟਾ ਡਿਲੀਟ ਨਹੀਂ ਸੀ ਹੋਇਆ, ਉਹਦਾ ਸ਼ੂਟ ਬੜਾ ਅਲੱਗ-ਅਲੱਗ ਥਾਵਾਂ ਤੇ ਚੱਲਦਾ ਸੀਗਾ maurh ਦਾ ਨਾ, ਕਿਉਂਕਿ ਫਿਲਮ ਸੈਟਸ ਤੇ ਬਣੀ ਹੈ, ਪਹਿਲੀ ਫਿਲਮ ਹੈ ਜਿਹਦੇ ਸੈੱਟ ਲੱਗੇ ਆ ਪ੍ਰੋਪਰ। ਤੇ 250-300 ਦਾ ਕਰਿਊ ਸੀ ਉੱਥੇ, 1000-150 ਬੰਦਾ ਤੇ ਮੈਨੂੰ ਲੱਗਦਾ ਇਕੱਲਾ ਆਰਟ ਡਿਪਾਰਟਮੈਂਟ ਦਾ ਹੀ ਸੀਗਾ। ਕਿਤੇ ਬਾਜ਼ਾਰ ਦਾ ਸੈੱਟ ਲੱਗ ਰਿਹਾ, ਕਿਸੇ ਤਬੇਲੇ ਦਾ, ਕਿਤੇ ਜੇਲ੍ਹ ਦਾ ਸੈੱਟ ਲੱਗ ਰਿਹਾ, ਕਿਤੇ ਪਿੰਡ ਦਾ ਲੱਗ ਰਿਹਾ, ਮਤਲਬ ਕਾਫੀ ਦੂਰ ਦੂਰ ਸੈੱਟ ਸੀਗੇ। ਤੇ ਅਸੀਂ ਡੇਰਾ ਸ਼ੂਟ ਕਰ ਰਹੇ ਸੀਗੇ, ਡੇਰਾ ਸੀ ਇੱਕ ਬਹੁਤ ਵਧੀਆ। ਉੱਥੋਂ ਡਾਟਾ ਨਾ ਵੈਨਿਟੀ ਵੈਨਸ ਖੜੀਆਂ ਸੀਗੀਆਂ ਬੇਸ ਤੇ, ਉੱਥੋਂ ਕਾਰਡ ਦੇ ਕੇ ਤੇ ਭੇਜਿਆ। ਹੁਣ ਕਾਰਡ ਜਿਹੜਾ ਸੀਗਾ ਉਹ ਕਾਰਡ ਹੀ ਘੱਟੋ ਘੱਟ 1.5 ਪੌਣੇ 2 ਲੱਖ ਦਾ ਕਾਰਡ ਸੀ ਜਿਹੜਾ ਕੈਮਰੇ 'ਚ ਪੈਂਦਾ, ਵੱਡਾ ਕਾਰਡ ਸੀ। ਤੇ ਅੱਧੇ ਦਿਨ ਦਾ ਡਾਟਾ ਸੀਗਾ ਉਹਦੇ ਵਿੱਚ, ਅੱਧਾ ਦਿਨ ਕੀ ਮਤਲਬ ਦੁਪਹਿਰ ਤੋਂ ਬਾਅਦ 4 ਵਜੇ ਤੱਕ ਦਾ ਡਾਟਾ ਸੀ ਸਵੇਰ ਤੋਂ ਲੈ ਕੇ। ਉਹ ਡਰਾਈਵਰ ਲੈ ਕੇ ਜਾ ਰਿਹਾ ਸੀ, ਜਿਹਨੂੰ ਵੈਲਿਊ ਨਹੀਂ ਪਤਾ ਉਹ ਚੀਜ਼ ਹੈ ਕੀ ਕਾਰਡ ਦੀ। ਉਹ ਨਾ ਕਿਤੇ ਉਹਦੇ ਕੋਲੋਂ ਰੇਤ 'ਚ ਡਿੱਗ ਪਿਆ। ਹੁਣ ਰੇਤ ਵਿੱਚ ਗਵਾਚੀ ਚੀਜ਼ ਲੱਭਦੀ ਨਹੀਂ ਕਿਤੇ, ਉਹ ਤੇ ਕਾਰਡ ਛੋਟਾ ਜਿਹਾ, ਉਹ ਕਿਤੇ ਲੱਭਣਾ। ਲੱਭਦੇ ਰਹੇ, ਲੱਭਦੇ ਰਹੇ, ਲੱਭਦੇ ਰਹੇ, ਸ਼ਾਮ ਨੂੰ ਉਹ ਵਿਚਾਰੇ ਡਰਾਈਵਰ ਰੋਂਦੇ ਰੋਂਦੇ ਜੇ ਆਏ ਵੀ ਬਹੁਤ ਵੱਡਾ ਲਾਸ ਹੋ ਗਿਆ। ਹੁਣ ਇੱਕ ਦਿਨ ਦਾ ਜਿਹੜਾ ਸ਼ੂਟ ਦਾ ਖਰਚਾ ਆ ਉਹ 8-9 ਲੱਖ ਰੁਪਇਆ ਹੁੰਦਾ ਸੀ, ਜਿੰਨਾ ਸੈਟਅਪ ਸੀ, ਉਹ ਪਲੱਸ ਕਾਰਡ ਪਲੱਸ ਡਾਟਾ ਜਿਹੜਾ ਉਹਦੇ ਵਿੱਚ ਸੀਗਾ। ਉਹ ਮੁੰਡਾ ਜਿਹੜਾ ਡਰਾਈਵਰ ਚਾਰ ਸੀ, ਉਹ ਕਹਿੰਦਾ ਭਾਜੀ ਗਲਤੀ, ਛੋਟੀ ਜਿਹੀ ਗਲਤੀ ਹੋ ਗਈ। ਮੈਂ ਕਿਹਾ ਕੀ ਹੋਇਆ? ਕਹਿੰਦਾ ਭਾਜੀ ਕਾਰਡ ਗਵਾਚ ਗਿਆ। ਮੈਂ ਕਿਹੜਾ? ਕਹਿੰਦਾ ਜਿਹਦੇ 'ਚ ਸਾਰਾ ਡਾਟਾ ਸੀ ਅੱਜ ਦਾ। ਤੇ ਮੈਂ ਕਿਹਾ ਛੋਟੀ ਗਲਤੀ ਹੈ। ਕਹਿੰਦਾ ਭਾਜੀ ਹੁਣ ਕੀ ਕਰੀਏ ਵੀ ਕੈਮਰੇ ਵਾਲਿਆਂ ਨੇ ਕਾਰਡ ਫੜਾਇਆ ਵੀ ਜਾ ਕੇ ਵੈਨਿਟੀ ਵੈਨ 'ਚ ਫੜਾਇਆ, ਡਾਟਾ ਕਾਪੀ ਕਰ ਲੈਣ। ਉਹ ਮੁੰਡੇ ਕੋਲੋਂ ਕਿਤੇ ਡਿੱਗ ਪਿਆ ਕਿਤੇ ਕਾਰਡ ਤੇ ਧਿਆਨ ਨਹੀਂ। ਹੁਣ ਮੈਂ ਵੀ ਦੇਖਾਂ, ਮੈਂ ਹੁਣ ਕਾਰਜ ਭਾਜੀ ਨੂੰ ਕਿੱਦਾਂ ਇਹ ਗੱਲ ਕਵਾਂ। ਮੈਂ ਵੀ ਝਿਜਕਦੇ ਜਿਹੇ ਨੇ ਕਾਰਜ ਭਾਜੀ ਨਾਲ ਗੱਲ ਕੀਤੀ। ਮੈਂ ਭਾਜੀ ਇੱਕ ਨਾ ਮੁੰਡੇ ਕੋਲੋਂ ਗਲਤੀ ਨਾਲ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ। ਕਹਿੰਦੇ ਕੀ ਹੋਇਆ? ਹੁਣ ਉਹ ਸ਼ੂਟ ਬਹੁਤ ਮੇਜਰ ਸੀਗਾ, ਡੇਰਾ ਸੀ, ਡੇਰੇ ਨੂੰ ਅੱਗ ਲਾਉਣੀ ਸੀ, ਸਾਰਾ ਸੈੱਟ ਡਿਸਟਰੋਏ ਕਰਨਾ ਸੀ। ਮੈਂ ਕਿਹਾ ਭਾਜੀ ਜਿਹੜਾ ਸ਼ੂਟ ਸੀ ਨਾ ਉਹ ਕਾਰਡ ਗਵਾਚ ਗਿਆ। ਕਹਿੰਦੇ ਕਿੱਥੇ? ਮੈਂ ਕਿਹਾ ਵੀ ਡਿੱਗ ਡੁੱਗ ਪਿਆ। ਉਹਨਾਂ 2 ਸੈਕਿੰਡ ਪੌਜ਼ ਜਿਹਾ ਲਿਆ, ਕਹਿੰਦੇ ਚਲੋ ਹੋ ਗਿਆ, ਕਿਸੇ ਨੇ ਜਾਣ ਕੇ ਥੋੜ੍ਹੀ ਕੀਤਾ ਹੋਣਾ। ਤੇ ਮੈਂ ਕਿਹਾ ਹਾਂਜੀ ਜਾਣ ਕੇ ਤੇ ਕੌਣ ਕਰਦਾ। ਕਹਿੰਦੇ ਚਲੋ ਫਿਰ ਕੋਈ ਗੱਲ ਨਹੀਂ, ਕੱਲ੍ਹ ਸ਼ੂਟ ਰੱਖ ਲਓ। ਇਹ ਕੰਮ ਰਿਦਮ ਬॉयਜ਼ ਹੀ ਕਰ ਸਕਦੇ, ਹੋਰ ਨਹੀਂ ਕੋਈ ਕਰ ਸਕਦਾ। ਜੇ ਕੋਈ ਹੋਰ ਪ੍ਰੋਡਕਸ਼ਨ ਹੁੰਦਾ ਉਹਨੇ ਧੌਣ ਤੇ ਗੋਡਾ ਰੱਖ ਲੈਣਾ ਸੀ ਜਾ ਕੇ ਵੀ ਕਿੱਥੇ ਗਿਆ ਕਾਰਡ ਲਿਆ। ਸੋ maurh film ਦੀਆਂ ਬੜੀਆਂ ਯਾਦਾਂ ਨੇ। maurh film ਕਿਆ ਬਾਤ ਹੈ, ਕਈਆਂ ਦੇ ਮੋਢੇ ਟੁੱਟੇ, ਕਈਆਂ ਦੇ ਗਿੱਟੇ ਟੁੱਟੇ ਉੱਤੇ ਘੋੜਿਆਂ ਤੋਂ ਡਿੱਗ ਡਿੱਗ ਕੇ। ਬਹੁਤ ਕਮਾਲ ਦੀ ਫਿਲਮ।